ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਕੱਲ੍ਹ ਇੱਕ ਚਿਹਰਾ ਹਰਿਆਣਵੀ ਸਿੰਗਰ ਬੜਾ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਹੈਗਾ, ਉਹ ਹੈ Mankirt Aulakh। ਤੁਸੀਂ ਦੇਖਿਆ ਹੋਣਾ ਵੀ ਹਾਂ ਕਿਵੇਂ ਬਾੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਬਹੁਤ ਪੈਸਿਆਂ ਦੀ ਹੈਲਪ ਕਰ ਰਹੇ ਨੇ। ਹੁਣ ਦੋਸਤੋ, ਮੇਰੇ ਵਾਂਗੂ ਤੁਹਾਡੇ ਵੀ ਦਿਲਾਂ 'ਚ ਇੱਕ ਸਵਾਲ ਪੈਦਾ ਹੁੰਦਾ ਹੋਣਾ ਵੀ ਆਖਿਰ ਵੀ ਇੰਨਾ ਪੈਸਾ Mankirt Aulakh ਕੋਲ ਕਿੱਥੋਂ ਆ ਰਿਹਾ ਹੈਗਾ। ਦੋਸਤੋ, ਪਹਿਲੀ ਗੱਲ ਤੇ ਇਹ ਹੈ ਕਿ ਜਿੱਥੇ ਤੱਕ ਮੈਨੂੰ ਪਤਾ ਹੈ ਬਾਈ, Mankirt Aulakh ਭਾਜੀ ਬਾਈ ਖਾਨਦਾਨੀ ਬੰਦਾ ਹੈਗਾ। ਇਹ ਆਪਣੇ ਦਾਦੇ ਪੜਦਾਦਿਆਂ ਦੇ ਟਾਈਮ ਦੇ ਬਹੁਤ ਤਗੜੇ ਜ਼ਮੀਂਦਾਰ ਨੇ, ਬਹੁਤ ਤਗੜੇ ਬੰਦੇ ਨੇ। ਦੂਜਾ ਬਾਈ, ਸਰਕਲ ਬਹੁਤ ਵੱਡਾ ਹੈ ਭਾਜੀ ਦਾ, ਦੋਸਤੀ ਦਾ ਸਰਕਲ। ਜਿਵੇਂ 7-8 ਸਾਲ ਪਹਿਲਵਾਨੀ ਵੀ ਕਰਦੇ ਰਹੇ ਨੇ, ਉਹ ਪਹਿਲਵਾਨ ਗਰੁੱਪ ਜਿਹੜੇ ਹੈਗੇ ਉਹ ਵੀ ਜੁੜੇ ਹੋਏ ਨੇ ਨਾਲ। ਔਰ ਦੋਸਤੀ ਤੋਂ ਇਲਾਵਾ ਬਾਈ ਖੁਦ ਦਾ ਵੀ ਇਹਨਾਂ ਨੇ ਬੜਾ, ਕਿੰਨੇ ਗੀਤ ਇਹਨਾਂ ਦੇ ਚੱਲੇ ਨੇ, ਮਿਲੀਅਨ ਬਿਲੀਅਨ ਵਿਊਜ਼ ਆਉਂਦੇ ਨੇ, ਖੂਬ ਮਤਲਬ ਅੱਛੀ ਕਮਾਈ ਕੀਤੀ ਹੈ ਬਾਈ ਨੇ। ਔਰ ਵਿਦੇਸ਼ਾਂ 'ਚ ਬੈਠੇ ਵੀ ਯਾਰੀ ਦੋਸਤੀ ਦਾ ਸਰਕਲ ਬਹੁਤ ਹੈ ਇਹਨਾਂ ਦਾ, ਬਿਜ਼ਨਸਮੈਨ, ਟਾਇਰਾਂ ਟੂਰਾਂ ਵਾਲੇ ਹੋ ਗਏ, ਕਈ ਵਾਰੀ ਭਾਜੀ ਨੂੰ ਇਨਾਮ ਨੂਮ ਵੀ ਲੈਂਦੇ ਨੇ, ਤੁਸੀਂ ਦੇਖਿਆ ਹੋਣਾ। ਤੋ ਬਾਈ Mankirt Aulakh ਭਾਜੀ ਆਪਣੇ ਦਿਲੋਂ ਸੇਵਾ ਕਰ ਰਹੇ ਨੇ, ਬਹੁਤ ਵਧੀਆ ਸੇਵਾ ਕਰ ਰਹੇ ਨੇ। ਔਰ ਆਪਾਂ ਤਾਂ ਇਹ ਕਹਾਂਗੇ ਬਾਈ ਨੂੰ ਦਿਲ ਤੋਂ ਯਾਰ ਬਿਲਕੁਲ ਸਲੂਟ ਹੈ ਬਾਈ ਯਾਰ, ਬਹੁਤ ਦਿਲ ਜਿੱਤ ਲਿਆ ਭਰਾ ਨੇ। ਔਰ ਆਪਣੀ ਤਾਂ ਬਾਈ ਸ਼ੁਰੂ ਤੋਂ ਇਹੀ ਆਦਤ ਹੈ, ਚੰਗੇ ਨੂੰ ਚੰਗਾ ਕਹਿਣਾ, ਮਾੜੇ ਨੂੰ ਮਾੜਾ ਕਹਿਣਾ। ਸੋ ਮੈਨੂੰ ਨਹੀਂ ਲੱਗਦਾ ਹੁਣ ਇਹ ਸੇਵਾ ਰੁਕਣ ਵਾਲੀ ਹੈ। ਜਿਵੇਂ ਜਿਵੇਂ ਇਹਨਾਂ ਦਾ ਸਰਕਲ, ਇਹਨਾਂ ਦੀ ਟੀਮ, ਜਿਵੇਂ ਜਿਵੇਂ ਨਵੇਂ ਬੰਦੇ ਜਾਂ ਪੁਰਾਣੇ ਬੰਦੇ ਜੁੜਦੇ ਜਾਣਗੇ, ਤਾਂ ਇਹ ਸੇਵਾ ਉਹ ਬਹੁਤ ਅੱਗੇ ਤੱਕ ਜਾਏਗੀ ਬਾਈ, ਬਹੁਤ ਅੱਗੇ ਤੱਕ ਜਾਏਗੀ ਇਹ ਸੇਵਾ। ਇਹ ਸੇਵਾ ਨਹੀਂ ਹੁਣ ਰੁਕਦੀ ਬਾਈ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਕੱਲ੍ਹ ਇੱਕ ਚਿਹਰਾ ਹਰਿਆਣਵੀ ਸਿੰਗਰ ਬੜਾ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਹੈਗਾ, ਉਹ ਹੈ Mankirt Aulakh। ਤੁਸੀਂ ਦੇਖਿਆ ਹੋਣਾ ਵੀ ਹਾਂ ਕਿਵੇਂ ਬਾੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਬਹੁਤ ਪੈਸਿਆਂ ਦੀ ਹੈਲਪ ਕਰ ਰਹੇ ਨੇ। ਹੁਣ ਦੋਸਤੋ, ਮੇਰੇ ਵਾਂਗੂ ਤੁਹਾਡੇ ਵੀ ਦਿਲਾਂ 'ਚ ਇੱਕ ਸਵਾਲ ਪੈਦਾ ਹੁੰਦਾ ਹੋਣਾ ਵੀ ਆਖਿਰ ਵੀ ਇੰਨਾ ਪੈਸਾ Mankirt Aulakh ਕੋਲ ਕਿੱਥੋਂ ਆ ਰਿਹਾ ਹੈਗਾ। ਦੋਸਤੋ, ਪਹਿਲੀ ਗੱਲ ਤੇ ਇਹ ਹੈ ਕਿ ਜਿੱਥੇ ਤੱਕ ਮੈਨੂੰ ਪਤਾ ਹੈ ਬਾਈ, Mankirt Aulakh ਭਾਜੀ ਬਾਈ ਖਾਨਦਾਨੀ ਬੰਦਾ ਹੈਗਾ। ਇਹ ਆਪਣੇ ਦਾਦੇ ਪੜਦਾਦਿਆਂ ਦੇ ਟਾਈਮ ਦੇ ਬਹੁਤ ਤਗੜੇ ਜ਼ਮੀਂਦਾਰ ਨੇ, ਬਹੁਤ ਤਗੜੇ ਬੰਦੇ ਨੇ। ਦੂਜਾ ਬਾਈ, ਸਰਕਲ ਬਹੁਤ ਵੱਡਾ ਹੈ ਭਾਜੀ ਦਾ, ਦੋਸਤੀ ਦਾ ਸਰਕਲ। ਜਿਵੇਂ 7-8 ਸਾਲ ਪਹਿਲਵਾਨੀ ਵੀ ਕਰਦੇ ਰਹੇ ਨੇ, ਉਹ ਪਹਿਲਵਾਨ ਗਰੁੱਪ ਜਿਹੜੇ ਹੈਗੇ, ਉਹ ਵੀ ਜੁੜੇ ਹੋਏ ਨੇ ਨਾਲ। ਔਰ ਦੋਸਤੀ ਤੋਂ ਇਲਾਵਾ ਬਾਈ ਖੁਦ ਦਾ ਵੀ ਇਹਨਾਂ ਨੇ ਬੜਾ, ਕਿੰਨੇ ਗੀਤ ਇਹਨਾਂ ਦੇ ਚੱਲੇ ਨੇ, ਮਿਲੀਅਨ ਬਿਲੀਅਨ ਵਿਊਜ਼ ਆਉਂਦੇ ਨੇ, ਖੂਬ ਮਤਲਬ ਅੱਛੀ ਕਮਾਈ ਕੀਤੀ ਹੈ ਬਾਈ ਨੇ। ਔਰ ਵਿਦੇਸ਼ਾਂ 'ਚ ਬੈਠੇ ਵੀ ਯਾਰੀ ਦੋਸਤੀ ਦਾ ਸਰਕਲ ਬਹੁਤ ਹੈ ਇਹਨਾਂ ਦਾ, ਬਿਜ਼ਨਸਮੈਨ, ਟੈਰਾ ਟੂਰਾਂ ਵਾਲੇ ਹੋ ਗਏ, ਕਈ ਵਾਰੀ ਭਾਜੀ ਨੂੰ ਨੇ ਨਾਮ ਨੂਮ ਵੀ ਲੈਂਦੇ ਨੇ, ਤੁਸੀਂ ਦੇਖਿਆ ਹੋਣਾ। ਤੋ ਬਾਈ Mankirt Aulakh ਭਾਜੀ ਆਪਣੇ ਦਿਲੋਂ ਸੇਵਾ ਕਰ ਰਹੇ ਨੇ, ਬਹੁਤ ਵਧੀਆ ਸੇਵਾ ਕਰ ਰਹੇ ਨੇ। ਔਰ ਆਪਾਂ ਤਾਂ ਇਹ ਕਹਾਂਗੇ ਬਾਈ ਨੂੰ ਦਿਲ ਤੋਂ ਯਾਰ ਬਿਲਕੁਲ ਸਲੂਟ ਹੈ ਬਾਈ ਯਾਰ, ਬਹੁਤ ਦਿਲ ਜਿੱਤ ਲਿਆ ਭਰਾ ਨੇ। ਔਰ ਆਪਣੀ ਤਾਂ ਬਾਈ ਸ਼ੁਰੂ ਤੋਂ ਇਹੀ ਆਦਤ ਹੈ, ਚੰਗੇ ਨੂੰ ਚੰਗਾ ਕਹਿਣਾ, ਮਾੜੇ ਨੂੰ ਮਾੜਾ ਕਹਿਣਾ। ਸੋ ਮੈਨੂੰ ਨਹੀਂ ਲੱਗਦਾ ਹੁਣ ਇਹ ਸੇਵਾ ਰੁਕਣ ਵਾਲੀ ਹੈ। ਜਿਵੇਂ ਜਿਵੇਂ ਇਹਨਾਂ ਦਾ ਸਰਕਲ, ਇਹਨਾਂ ਦੀ ਟੀਮ, ਜਿਵੇਂ ਜਿਵੇਂ ਨਵੇਂ ਬੰਦੇ ਜਾਂ ਪੁਰਾਣੇ ਬੰਦੇ ਜੁੜਦੇ ਜਾਣਗੇ, ਤਾਂ ਇਹ ਸੇਵਾ ਉਹ ਬਹੁਤ ਅੱਗੇ ਤੱਕ ਜਾਏਗੀ ਬਾਈ, ਬਹੁਤ ਅੱਗੇ ਤੱਕ ਜਾਏਗੀ ਇਹ ਸੇਵਾ। ਇਹ ਸੇਵਾ ਨਹੀਂ ਹੁਣ ਰੁਕਦੀ ਬਾਈ।
ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।